ਹਾਂ ਜੀ ਸਤਿ ਸ਼੍ਰੀ ਅਕਾਲ ਮੈਂ ਪ੍ਰੋਸਵਾ ਤੁਹਾਡਾ ਆਪਣਾ ਜਸਸੀ ਬਹੁਤ ਬਲੌਗ ਚੈਨਲ ਤੇ ਜੀ ਤੇ ਆਹ ਦੇਖ ਸਾਡੇ ਬਾਈ ਕੋਲ ਵੈੜਾ ਆ ਸ਼ਾਹੀ ਵੈੜਾ ਆ ਸ਼ਾਹੀ ਵਾਲਾ ਜੀ ਸ਼ਾਹੀ ਵਾਲਾ ਵੈੜਾ ਆ ਜੀ ਤੇ ਪੈਠ ਫੋੜਾ ਤੁਸੀਂ ਚੈੱਕ ਕਰ ਸਕਦੇ ਆ ਜੀ ਬਾਕੀ ਸਾਰੀ ਡਿਟੇਲ ਬਾਈ ਜੀ ਕੋਲੋਂ ਲੈਣਾ ਜੀ ਬਾਈ ਇਹ ਦੱਸਿਓ ਤੇ ਬਾਰੇ ਮੜਾ ਆ ਕਿੰਨਵਾ ਸੂਆ ਜੀ ਇਹ ਇਹ ਪਹਿਲਾ ਸੂਆ ਜੀ ਦੋਂਦੀ ਏ ਅੱਛਾ ਪਹਿਲਾ ਸੂਆ ਹੈ ਦੋ ਦੋ ਦੰਦੀ ਠੀਕ ਆ ਜੀ ਤੇ ਆ ਨਾਲ ਕੀ ਆ ਜੀ ਇਹਦੇ ਇਹ ਬੱਚਾ ਇਨਾਲ ਬੱਚਾ ਠੀਕ ਆ ਜੀ ਕਿੰਨਾ ਟਾਈਮ ਹੋ ਗਈ ਇਹਨੂੰ ਇਹਨੂੰ ਅਜੇ 10 ਦਿਨ ਹੋਏ 10 ਦਿਨ ਹੋ ਗਏ ਠੀਕ ਆ ਜੀ ਕੀ ਰਿਕਾਰਡ ਆ ਜੀ ਇਹ ਤਾਂ ਹੁਣ ਤਾਂ ਉਹਦਾ ਤਾਂ ਹੋਣ ਦਾ ਉਹਨੇ ਇਸ ਟਾਈਮ 15 ਕਿਲੋ 15 ਕਿਲੋ ਆ ਠੀਕ ਆ ਜੀ ਤੇ ਪਿੰਡ ਕਿਹੜਾ ਜੀ ਆਪਣਾ ਪਿੰਡ ਪ੍ਰੋਇਪੁਰ ਦਾ ਕਿਹੜਾ ਜੀ ਪ੍ਰੋਇਪੁਰ ਰੋਜਪਾ ਠੀਕ ਆ ਜੀ ਬਾਕੀ ਆ ਦੇਖ ਸਾਧਾ ਮਿੱਤਰੋ ਅ ਬੱਚਾ ਹੀ ਨਾ ਕੇ ਬੱਚਾ ਬੱਚਾ ਆ ਦੇ ਸਕਦਾ ਮੈਟਰ ਉਹ ਪੈਠ ਫੋੜਾ ਵੀ ਚੈੱਕ ਕਰ ਸਕਦੇ ਹਾਂ 15 ਕਿਲੋ ਰਿਕਾਰਡ ਆ ਨਾ ਜੀ 15 ਕਿਲੋ ਰਿਕਾਰਡ ਆ ਬਾਕੀ ਸਾਰੀ ਬਾਈ ਦੀ ਕੋਈ ਜਾਣਕਾਰੀ ਕੰਟੈਕਟ ਨੰਬਰ ਤੇ ਲੈ ਸਕਦੇ ਹੋ ਤੁਸੀਂ ਇੱਕ ਵਾਰ ਤੁਹਾਨੂੰ ਨਿਗਾਹ ਮਰਵਾ ਦਿੰਨੇ ਸ਼ਾਹੀਵਾਲ ਵੈੜ ਆ ਇਹ ਦੇ ਸਕਦੇ ਹੋ ਚੈੱਕ ਕਰ ਸਕਦੇ ਹਾਂ ਤੇ ਪੈਠ ਫੋੜਾ ਵੀ ਚੰਗਾ ਪਿਆ ਜੀ ਚੰਗੀ ਵੈੜ ਪਈ ਆ ਜੀ ਤੇ ਫਰੋਜ਼ਪੁਰ ਏਰੀਆ ਜੀ ਬਾਈ ਦਾ ਸਾਰੀ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ ਸਪੈਡ ਬਾਰੇ ਤੇ ਨੰਬਰ ਬੋਲਦਾ ਬਾਈ ਜੀ ਆਪਣਾ ਹੈ ਨੰਬਰ ਬੋਲਦੇ ਨੰਬਰ 98555552954 9855552954 52954 ਇਹ ਬਾਈ ਦਾ ਨੰਬਰ ਹੈ ਇਸ ਨੰਬਰ ਤੇ ਸਾਰੀ ਜਾਣਕਾਰੀ ਬਾਈ ਤੋਂ ਲੈ ਸਕਦਾ ਤੁਸੀਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਤੇ ਤਾਂ ਕਿ ਕਿਸੇ ਵੀ ਵੀਰ ਦਾ ਭਲਾ ਹੋ ਸਕੇ ਤੇ ਧੰਨਵਾਦ ਠੀਕ ਹੈ